ਨੂੰ ਵਿੱਚ ਪੰਜਾਬ ਦੇ ਬੱਚਿਆਂ ਨੂੰ, ਜਿਹੜੀ ਸਾਡਾ ਯੂਥ ਹੈ। ਦਿਨੇਸ਼ ਢਲ ਜੀ, ਬੇਸ਼ੱਕ ਆਪਾਂ ਗੱਲ ਨਾਰਥ ਦੀ ਕਰੀਏ, ਪਰ ਗੱਲ ਜਿਹੜੀ ਹੈ,
ਇੱਥੋਂ ਤੱਕ ਕਿ ਆਪਣੇ ਘਰ ਦੇ ਉੱਤੇ ਹਮਲਾ ਕਰ ਸਕਦੇ ਆ, ਸਮਾਜ ਦੇ ਵਿੱਚ ਲੜਾਈਆਂ ਝਗੜੇ ਕਰਦੇ ਆ। ਇਸ ਕਰਕੇ ਸਾਡੇ ਸਮਾਜ ਦੇ ਵਿੱਚ ਅਫਰਾ ਤਫਰੀ।
ਜੋ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਰਲ ਕੇ ਇਹ ਜਿਹੜਾ ਮੁਹਿੰਮ ਚਲਾਈ ਹੈ, ਇਹ ਬਹੁਤ ਹੀ ਵਧੀਆ, ਕਿਉਂਕਿ
ਪੰਜਾਬ ਸਰਕਾਰ ਤੁਹਾਡੇ ਦੁਆਰ, ਪੰਜਾਬ ਨਾਰਥ।
ਨਾ ਉਹਨਾਂ ਵਾਸਤੇ ਕੋਈ ਮਾਂ ਦਾ ਰਿਸ਼ਤਾ, ਭੈਣ ਦਾ ਰਿਸ਼ਤਾ, ਪਿਓ ਦਾ ਰਿਸ਼ਤਾ, ਭਰਾ ਦਾ ਰਿਸ਼ਤਾ, ਪਤਨੀ ਦਾ ਰਿਸ਼ਤਾ ਰਹਿੰਦਾ। ਉਹਨਾਂ ਨੂੰ ਸਿਰਫ ਨਸ਼ਾ ਪਿਆਰਾ ਹੁੰਦਾ ਆ। ਉਹ ਨਸ਼ੇ ਦੀ ਖਾਤਰ ਕੁਝ ਵੀ ਕਰ ਸਕਦੇ ਆ।
77 ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਬਟ ਅੱਜ ਸਾਥੀਓ, ਤੁਹਾਨੂੰ ਸਾਰਿਆਂ ਨੂੰ ਇੱਕ ਮੈਸੇਜ ਹੈ ਕਿ ਆਪਣੇ ਇਸ ਸਮਾਜ ਨੂੰ ਆਪਾਂ ਬਚਾਉਣਾ ਕਿੱਦਾਂ ਹੈ। ਅੱਜ ਤੁਹਾਡੇ
ਖਿਲਾਫ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਹੈ, ਤੁਸੀਂ ਉਹਦੇ ਲਈ ਸਾਨੂੰ ਇੱਥੇ ਬੁਲਾਇਆ। ਜਿੰਨੇ ਵੀ ਸਟੇਜ ਤੇ, ਮੰਚ ਤੇ ਵਿਰਾਜਮਾਨ ਸਾਡੇ ਵੱਡੇ ਵੀਰ ਸਾਰੇ ਬੈਠੇ ਆ।
ਮੁਹਿੰਮ ਸਾਡੇ ਪਿਆਰੇ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤੀ ਹੈ।
ਦਸ਼ਾ ਤੇ ਦਿਸ਼ਾ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਔਰ ਹੁਣ ਪੰਜਾਬ ਦੇ ਵਿੱਚ ਜਿਹੜਾ ਜੇ
ਜੋ ਸਰਕਾਰ ਵੱਲੋਂ ਸਾਡੀ ਮੁਹਿੰਮ ਚਲਾਈ ਜਾ ਰਹੀ ਆ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਅੱਜ ਸਾਡੇ ਵਾਰਡ ਨੰਬਰ 77 ਦੇ ਵਿੱਚ ਸਾਡੇ ਮਾਨਯੋਗ ਡਾਕਟਰ ਬੀਡੀ ਸ਼ਰਮਾ ਜੀ ਦੇ ਦਫ਼ਤਰ ਦੇ ਵਿੱਚ ਰੱਖੀ ਗਈ ਹੈ ਔਰ ਸਾਡੇ ਵਿੱਚ ਜਿੰਨੇ ਇਸ ਇਲਾਕੇ ਦੇ ਲੋਕ ਆਏ ਆ, ਮੈਂ ਸਾਰਿਆਂ ਦਾ ਜੀ ਆਇਆਂ ਨੂੰ ਆਖਦਾ।
ਪੁਲਿਸ ਪ੍ਰਸ਼ਾਸਨ ਵੱਲੋਂ ਅਵਤਾਰ ਸਿੰਘ ਜੀ ਆਏ ਨੇ, ਅਦਰਵਾਈਜ਼ ਢਿੰਗਰਾ ਜੀ ਵੀ ਬੈਠੇ ਨੇ, ਦੀਪਕ ਜੀ ਬੈਠੇ ਨੇ, ਡਾਕਟਰ ਸਾਹਿਬ ਆਲਰੇਡੀ ਇੱਥੇ ਨੇ। ਉਸ ਤੋਂ ਬਾਅਦ ਸਾਡੇ ਗਰਗ ਸਾਹਿਬ ਵੀ ਇੱਥੇ ਨੇ, ਤੀਰਥ ਸਿੰਘ ਜੀ ਵੀ ਇੱਥੇ ਨੇ। ਸਾਰੇ ਆਪਾਂ ਜਿਹੜੇ ਲੋਕ ਇੱਥੇ ਇਕੱਠੇ ਹੋਏ ਆ, ਸਾਡੇ ਇਕੱਠੇ ਹੋਣ ਦਾ ਮਤਲਬ ਹੈ ਵੀ ਅਸੀਂ ਸਾਰੇ ਇੱਕ ਪਰਿਵਾਰ ਹਾਂ।
ਦਾ ਜਜ਼ਬਾ ਜਿਹੜਾ ਆ ਸਾਡੇ ਅੰਦਰ ਹੋਣਾ ਚਾਹੀਦਾ। ਹੁਣ ਮੈਂ ਬੇਨਤੀ ਕਰਦਾ ਸਾਡੇ ਨਾਰਥ ਜਲੰਧਰ ਦੀ ਆਨ ਬਾਨ ਸ਼ਾਨ, ਵਾਰਡ ਨੰਬਰ 78 ਤੋਂ ਮੇਰੇ ਸਾਥੀ ਦੀਪਕ ਸ਼ਾਰਦਾ ਜੀ ਨੂੰ।
ਗਰਗ ਸਾਹਿਬ ਨੂੰ ਪਾ ਦਿਓ।
ਪ੍ਰਧਾਨ ਜੀ ਆਓ।
ਆਜੋ, ਆਜੋ।
ਕਿੱਥੇ ਗਿਆ ਪੰਡਿਤ ਜੀ? ਅਰੁਣ ਜੀ।
ਨਸ਼ਿਆਂ ਵਿਰੁੱਧ
ਸਾਰੇ ਸਾਥੀ ਪਾਣੀ ਪੂਣੀ ਪੀ ਕੇ ਜਾਣ।
ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ ਪੰਜਾਬ ਦੀ ਭਲਾਈ ਵਾਸਤੇ, ਪੰਜਾਬ ਦੇ ਫਿਊਚਰ ਵਾਸਤੇ, ਜਿਹੜੀ ਸਾਡੀ ਅਗਲੀ ਪੀੜ੍ਹੀ ਹੈ, ਜਨਰੇਸ਼ਨ ਹੈ, ਉਹਨਾਂ ਨੂੰ ਇੱਕ ਸਾਫ਼ ਐਨਵਾਇਰਮੈਂਟ ਦੇਣ ਵਾਸਤੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ। ਇਹਦੇ ਵਿੱਚ ਅਸੀਂ ਹਰ ਵਾਰਡਾਂ ਜਾ ਕੇ, ਮੁਹੱਲਿਆਂ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਨਸ਼ੇ ਦੇ ਜਿਹੜੇ ਬੈਡ ਇਫੈਕਟ ਨੇ, ਜਿਹੜੇ ਨਸ਼ੇ ਦੇ ਕਾਰਨ ਨੁਕਸਾਨ ਹੁੰਦੇ ਨੇ, ਪਰਿਵਾਰ ਖਰਾਬ ਹੋ ਜਾਂਦੇ ਨੇ, ਉਹ ਲੋਕਾਂ ਨੂੰ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ, ਕਿਉਂਕਿ ਜਿਹੜੀ ਮਾੜਾ ਸੰਤਾਪ ਕਈ ਪਰਿਵਾਰਾਂ ਨੇ ਜਿਹੜਾ ਭੋਗ ਲਿਆ, ਤੇ ਅਸੀਂ ਚਾਹੁੰਦੇ ਹਾਂ ਵੀ ਹੋਰ ਪਰਿਵਾਰਾਂ ਤੱਕ ਇਹ ਅੱਗ ਜਿਹੜੀ ਨਾ ਪਹੁੰਚੇ, ਤੇ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਸਮਝਾ ਰਹੇ ਹਾਂ, ਜਾਗਰੂਕ ਕਰ ਰਹੇ ਹਾਂ, ਤਾਂ ਕਿ ਇਸ ਜਿਹੜਾ ਇਹ ਅੱਗ ਜਿਹੜੀ ਇਹਨੂੰ ਇੱਥੇ ਹੀ ਖਤਮ ਕਰ ਦਈਏ, ਇੱਥੇ ਬੁਝਾ ਦਈਏ।
ਢੱਲ ਸਾਹਿਬ, ਕਿੰਨੇ ਵਾਰਡਾਂ 'ਚ ਅੱਜ ਮੀਟਿੰਗ ਕੀਤੀ ਗਈ ਹੈ?
ਅੱਜ ਤਿੰਨ ਵਾਰਡਾਂ 'ਚ।
ਠੀਕ। ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਵਾਰਡਾਂ ਦੇ ਇਲਾਕਾ ਨਿਵਾਸੀਆਂ ਨੂੰ?
ਸਾਰੇ ਲੋਕਾਂ ਨੂੰ ਦੇਖੋ ਜੀ, ਇਹ ਜਿਹੜੀਆਂ ਮੀਟਿੰਗਾਂ ਨੇ, ਬੇਸ਼ੱਕ ਆਮ ਆਦਮੀ ਪਾਰਟੀ ਵੱਲੋਂ, ਸਾਡੇ ਸੀਐਮ ਸਾਹਿਬ ਵੱਲੋਂ ਜਿਹੜੀ ਇੱਕ ਮੁਹਿੰਮ ਚਲਾਈ ਗਈ, ਕਰ ਰਹੇ ਹਾਂ, ਪਰ ਅਸੀਂ ਇਹਨੂੰ ਬਿਲਕੁਲ ਪੋਲੀਟੀਕਲ ਨਹੀਂ ਲੈ ਕੇ ਚੱਲਦੇ। ਅਸੀਂ ਇਹਨੂੰ ਇਹ ਸਮਝਦੇ ਹਾਂ, ਇੱਥੇ ਅਕਾਲੀ ਦਲ, ਬੀਜੇਪੀ, ਕਾਂਗਰਸ, ਆਪ, ਸਾਰੇ ਅਸੀਂ ਇਕੱਠੇ ਹੋ ਕੇ, ਕਿਉਂਕਿ ਇਹ ਇੱਕ ਜਿਹੜੀ ਲੜਾਈ ਜਿਹੜੀ ਇਹ ਸਮਾਜ ਦੇ ਹੱਕ ਵਾਸਤੇ ਵੇ, ਸਾਡੀ ਜਨਰੇਸ਼ਨ ਦੇ ਹੱਕ ਵਾਸਤੇ ਵੇ। ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਲੜਾਈ ਨੂੰ ਅੰਜਾਮ ਦਈਏ ਤੇ ਆਪਣੇ ਪੰਜਾਬ ਨੂੰ ਖੁਸ਼ਹਾਲ ਤੇ ਹਰਿਆ ਭਰਿਆ ਬਣਾਈਏ।
ਠੀਕ।